ਸਤਿ ਸ਼੍ਰੀ ਅਕਾਲ ਪੰਜਾਬੀਓ। ਭਾਰਤ ਦੇ ਲੋਕ ਭੇਡ ਚਾਲ ਦੇ ਸ਼ੌਕੀਨ ਨੇ। ਭੇਡ ਚਾਲ ਕਰਕੇ ਭਾਰਤ ਦੇ ਲੋਕ ਪੂਰੇ ਦੁਨੀਆ ਦੇ ਵਿੱਚ ਜਾਣੇ ਜਾਂਦੇ ਨੇ। ਇਸ ਕਰਕੇ ਭੋਲੇ ਭਾਲੇ ਲੋਕਾਂ ਦੇ ਨਾਲ ਖਿਲਵਾੜ ਹੁੰਦਾ ਹੈ, ਭੋਲੇ ਭਾਲੇ ਲੋਕ ਲੁੱਟ ਦਾ ਸ਼ਿਕਾਰ ਹੁੰਦੇ ਨੇ। ਅਸੀਂ ਹਰ ਰੋਜ਼ ਦੇਖਦੇ ਹਾਂ Social media ਤੇ, ਟੀਵੀ ਤੇ, ਵੱਖ-ਵੱਖ ਨਿੱਜੀ ਚੈਨਲਾਂ ਤੇ ਕਿਸ ਤਰ੍ਹਾਂ Social media ਦੀ ਦੁਰਵਰਤੋਂ ਕੀਤੀ ਜਾ ਰਹੀ ਹੈ। ਯਾਨੀ ਕਿ ਭਾਰਤ ਦੇ ਲੋਕ ਭੰਬਲ ਭੂਸੇ ਵਿੱਚ ਪੈਣ ਦੇ ਬੜੇ ਹੀ ਸ਼ੌਕੀਨ ਨੇ, ਜਾਂ ਇਹ ਸ਼ੌਕੀਨ ਹੋ ਜਾਂਦੇ ਨੇ ਭੇਡ ਚਾਲ ਦਾ। ਇੱਕ ਨੇ ਕੰਮ ਕੀਤਾ, ਦੂਜੇ ਨੇ ਨਕਲ ਕੀਤੀ, ਦੂਜੇ ਨੇ ਕਰ ਲਿਆ, ਤੀਸਰੇ ਨੇ ਨਕਲ ਕੀਤੀ, ਤੀਸਰੇ ਨੇ ਕਰ ਲਿਆ। ਲੇਕਿਨ ਜਦੋਂ ਇਸ ਦਾ ਹਰਜਾਨਾ ਭੁਗਤਣਾ ਪੈਂਦਾ ਹੈ ਤੇ ਫਿਰ ਚੀਕਾਂ ਪੈ ਜਾਂਦੀਆਂ ਨੇ। ਇੱਕ ਐਪ ਤਿਆਰ ਕੀਤੀ ਹੈ ਗਿਬਲ ਗਿਬਲੀ ਗਿਬਲੀ ਐਪ ਨੇ ਪੂਰੇ ਭਾਰਤ ਦੇ ਵਿੱਚ ਤਹਿਲਕਾ ਮਚਾ ਦਿੱਤਾ ਹੈ। ਯਾਨੀ ਕਿ ਤੁਹਾਡੀ ਰੀਅਲ ਜਿਹੜੀ ਫੋਟੋ ਹੈ, ਜਦੋਂ ਗਿਬਲੀ ਸੌਫਟਵੇਅਰ 'ਚ ਤੁਸੀਂ ਲੈ ਕੇ ਜਾਂਦੇ ਹੋ ਤਾਂ ਉਹ ਫੋਟੋ ਇੱਕ ਕਾਰਟੂਨ ਵਰਗੀ ਬਣ ਜਾਂਦੀ ਹੈ। ਜਿਹੜੇ ਸਟਾਲਨ ਨੇ, ਜਾਪਾਨੀ ਖੋਜੀ ਨੇ, ਜਿਨ੍ਹਾਂ ਨੇ ਖੋਜ ਕੀਤੀ ਹੈ, ਉਹਨਾਂ ਨੇ ਤਾਂ ਜਸਟ ਇਹ ਐਪ ਬਣਾ ਕੇ ਛੱਡ ਦਿੱਤੀ, ਲੇਕਿਨ ਉਹ ਗਿਬਲੀ ਐਪ ਜਿਹੜੀ ਬਣੀ ਹੈ, ਸਭ ਤੋਂ ਜ਼ਿਆਦਾ ਉਸ ਦੀ ਵਰਤੋਂ ਪੂਰੇ ਭਾਰਤ ਦੇ ਵਿੱਚ ਅਤੇ ਖਾਸ ਕਰਕੇ ਪੰਜਾਬ ਦੇ ਵਿੱਚ ਹੋ ਰਹੀ ਹੈ। ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਹੀ ਕਹਿ ਚੁੱਕਾ ਹਾਂ ਕਿ ਭਾਰਤ ਦੇ ਲੋਕ ਭੇਡ ਚਾਲ ਦੇ ਬਹੁਤ ਜ਼ਿਆਦਾ ਸ਼ੌਕੀਨ ਨੇ। ਆਪਣੀਆਂ ਜਿਹੜੀਆਂ ਰੀਅਲ ਫੋਟੋਆਂ ਨੇ ਉਹ ਗਿਬਲੀ ਐਪ ਦੇ ਵਿੱਚ ਪਾ ਦਿੱਤੀਆਂ ਜਾਂਦੀਆਂ ਨੇ ਅਤੇ ਉਹ ਇੱਕ ਕਾਰਟੂਨ ਟਾਈਪ ਦੀ ਫੋਟੋ ਨਿਕਲ ਕੇ ਬਾਹਰ ਆਉਂਦੀ ਹੈ, ਜਿਸ ਦਾ Social media ਤੇ ਲੋਕ ਉਸ ਨੂੰ ਅਪਡੇਟ ਕਰਦੇ ਨੇ। ਇੱਕ ਰੀਅਲ ਤਸਵੀਰ ਦਿਖਾਉਂਦੇ ਨੇ, ਇੱਕ ਜਿਹੜੀ ਗਿਬਲੀ ਨੇ ਕਾਰਟੂਨ ਟਾਈਪ ਦੀ ਤਸਵੀਰ ਬਣਾਈ ਹੁੰਦੀ ਹੈ ਉਹ ਲੋਕ ਦਿਖਾਉਂਦੇ ਨੇ। ਲੋਕ ਮਜ਼ਾਕ ਕਰਦੇ ਨੇ, ਕਾਮੇਡੀ ਬਣਦੀ ਹੈ, ਹਾਸਾ ਠੱਠਾ ਵੀ ਕੀਤਾ ਜਾ ਰਿਹਾ ਹੈ। ਲੇਕਿਨ ਜਿਹੜੇ ਸੌਫਟਵੇਅਰ ਮਾਹਿਰ ਨੇ ਉਹ ਕਹਿੰਦੇ ਨੇ ਕਿ ਇਸ ਐਪ ਦੇ ਨਾਲ ਲੋਕਾਂ ਦੇ ਅਕਾਊਂਟ ਵੀ ਹੈਕ ਹੋ ਰਹੇ ਨੇ। ਅਕਾਊਂਟ ਦੇ ਨਾਲ ਨਾਲ ਜਿਹੜਾ ਉਹਨਾਂ ਦਾ ਪਰਸਨਲ ਡਾਟਾ ਹੈ ਉਹ ਵੀ ਜਿਹੜੇ ਹੈਕਰ ਨੇ ਟਰਾਂਸਫਰ ਟਰਾਂਸਫਰ ਕਰ ਰਹੇ ਨੇ, ਬਾਅਦ ਵਿੱਚ ਉਹਨਾਂ ਨੂੰ ਬਲੈਕਮੇਲ ਕੀਤਾ ਜਾ ਸਕੇ ਜਿਹੜੇ ਗਿਬਲੀ ਐਪ ਦਾ ਯੂਜ਼ ਕਰ ਰਹੇ ਨੇ। ਜਿਸ ਤਰ੍ਹਾਂ ਮੈਂ ਪੰਜਾਬੀਓ ਪਹਿਲਾਂ ਕਿਹਾ ਕਿ ਭਾਰਤ ਹਮੇਸ਼ਾ ਹੀ ਲੁੱਟ ਦਾ ਸ਼ਿਕਾਰ ਹੋਇਆ ਹੈ, ਹਮੇਸ਼ਾ ਹੀ ਜਿਹੜਾ ਹੈ ਭੇਡ ਚਾਲ ਦਾ ਸ਼ਿਕਾਰ ਹੋਇਆ ਹੈ। ਜਦੋਂ ਇਸ ਦੇ ਖਮਿਆਜ਼ੇ ਭੁਗਤਣੇ ਪੈਂਦੇ ਨੇ ਉਸ ਤੋਂ ਬਾਅਦ ਫਿਰ ਪੰਜ ਤੋਂ ਸੱਤਾਂ ਦਿਨਾਂ ਬਾਅਦ ਸਾਰਾ ਮਾਮਲਾ ਇਹ ਠੰਡੇ ਬਸਤੇ ਦੇ ਵਿੱਚ ਅਸੀਂ ਪਾ ਦਿੰਦੇ ਹਾਂ ਤੇ ਫਿਰ ਹੋਰ ਭੇਡ ਚਾਲ ਦੇ ਅਸੀਂ ਸ਼ੌਕੀਨ ਹੋ ਜਾਂਦੇ ਹਾਂ, ਉਹਨਾਂ ਦੇ ਵਿੱਚ ਅਸੀਂ ਵੀ ਆਉਂਦੇ ਹਾਂ। ਲੇਕਿਨ ਅਸੀਂ ਇਹ ਨਹੀਂ ਜਾਣਦੇ ਕਿ ਇਸ ਦੇ ਸਿੱਟੇ, ਇਸ ਦੇ ਨਤੀਜੇ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਨਿਕਲਣਗੇ। ਭਾਰਤ ਦੇ ਵਿੱਚ ਜਿਹੜੇ ਸਕੈਮ ਹੋ ਰਹੇ ਨੇ, ਵਰਲਡ ਦੀ ਜੇ ਗੱਲ ਕਰੀਏ, ਸਭ ਤੋਂ ਜ਼ਿਆਦਾ ਸਕੈਮ, ਸਭ ਤੋਂ ਜ਼ਿਆਦਾ ਹੈਕਰ ਇੰਡੀਆ ਦੇ ਵਿੱਚ ਨੇ, ਜਿਨ੍ਹਾਂ ਵੱਲੋਂ ਹਰ ਰੋਜ਼ ਲੱਖਾਂ ਨਹੀਂ ਕਰੋੜਾਂ ਰੁਪਏ ਲੁੱਟੇ ਜਾਂਦੇ ਨੇ। ਲੋਕਾਂ ਨੂੰ ਬਲੈਕਮੇਲ ਕੀਤਾ ਜਾਂਦਾ ਹੈ, ਲੋਕਾਂ ਨੂੰ ਗਲਤ ਕਾਲ ਕਰਕੇ ਕਹਿ ਦਿੱਤਾ ਜਾਂਦਾ ਹੈ ਕਿ ਮੈਂ ਐਸਐਸਪੀ ਬੋਲਦਾ, ਤੁਹਾਡਾ ਫਲਾਨਾ ਲੜਕਾ ਗ੍ਰਿਫਤਾਰ ਹੈ, ਤੁਹਾਡੇ ਫਲਾਣੇ ਲੜਕੇ ਦਾ ਐਕਸੀਡੈਂਟ ਹੋ ਗਿਆ ਹੈ। ਇਸ ਤਰ੍ਹਾਂ ਕਰਕੇ ਪੁੱਠੇ ਸਿੱਧੇ ਹੱਥ ਮਾਰ ਕੇ ਕਰੋੜਾਂ ਰੁਪਏ ਦੀ ਠੱਗੀ ਜਿਹੜੀ ਨਸ਼ਰ ਹੁੰਦੀ ਹੈ। ਗਿਬਲੀ ਐਪ ਗਿਬਲੀ ਐਪ ਨੇ ਇੱਕ ਤਹਿਲਕਾ ਮਚਾ ਦਿੱਤਾ ਹੈ ਪੂਰੇ ਵਰਲਡ ਦੇ ਵਿੱਚ, ਲੇਕਿਨ ਸਭ ਤੋਂ ਜ਼ਿਆਦਾ ਇਸ ਐਪ ਦੇ ਆਦੀ, ਹੈਬਚੁਅਲ ਹੈਬਿਟ ਬਣੀ ਹੈ ਲੋਕਾਂ ਦੀ, ਤੇ ਉਹ ਲੋਕ ਨੇ ਪੰਜਾਬ, ਭਾਰਤ ਦੇ, ਉਸ ਤੋਂ ਬਾਅਦ ਪੰਜਾਬ ਦੇ। ਯਾਨੀ ਕਿ ਅੰਨ੍ਹੇਵਾਹ ਬਿਨਾਂ ਸੋਚੇ ਸਮਝੇ ਅਸੀਂ ਇਹਨਾਂ ਚੀਜ਼ਾਂ ਦਾ ਯੂਜ਼ ਕਰਦੇ ਹਾਂ, ਅਸੀਂ ਪ੍ਰਯੋਗ ਕਰਦੇ ਹਾਂ, ਲੇਕਿਨ ਜਦੋਂ ਕੌਨਸੀਕੁਐਂਸ ਹੁੰਦੇ ਨੇ, ਜਦੋਂ ਇਹਨਾਂ ਦੇ ਨਤੀਜੇ ਆਉਂਦੇ ਨੇ, ਫਿਰ ਸਾਨੂੰ ਭਾਜੜਾਂ ਪੈ ਜਾਂਦੀਆਂ ਨੇ ਕਿ ਅਸੀਂ ਹੁਣ ਜਾਈਏ ਕਿਹੜੇ ਪਾਸੇ। ਇਹੀ ਕੰਮ ਹੋ ਰਹੇ ਨੇ। ਪੰਜਾਬੀਓ, ਤੁਹਾਨੂੰ ਤੇ ਮੈਨੂੰ ਇਹਨਾਂ ਤੋਂ ਬਚਣਾ ਪੈਣਾ ਹੈ। ਤੁਹਾਨੂੰ ਤੇ ਮੈਨੂੰ ਆਪਣੇ ਬੱਚਿਆਂ ਨੂੰ ਸਮਝਾਉਣਾ ਪੈਣਾ ਹੈ ਕਿ ਇਹਨਾਂ ਐਪਸ ਦਾ ਜ਼ਿਆਦਾ ਯੂਜ਼ ਨਾ ਕੀਤਾ ਜਾਵੇ। ਹਾਲਾਂਕਿ ਉਹ ਜਿਹੜੀ ਤਸਵੀਰ ਬਣਦੀ ਹੈ, ਜਦੋਂ ਤੁਸੀਂ ਉਹ ਕਾਰਟੂਨ ਟਾਈਪ ਦੀ ਬਣਦੀ ਹੈ, ਲੋਕ ਮਜ਼ਾਕ ਕਰਦੇ ਨੇ, ਤੰਜ ਕੱਸਦੇ ਨੇ। ਲੋਕ ਇਸ ਐਪ ਦੇ ਜ਼ਰੀਏ ਠੱਗੀ ਦਾ ਸ਼ਿਕਾਰ ਹੋ ਰਹੇ ਨੇ। ਉਹਨਾਂ ਦੇ ਜਿਹੜੇ ਸੀਕਰਟ ਨੇ, ਕੁਝ ਫੋਨ ਦੇ ਵਿੱਚ ਹੁੰਦੇ ਨੇ, ਕੁਝ ਉਹਨਾਂ ਦੀਆਂ ਫੈਮਿਲੀ ਦੀਆਂ ਤਸਵੀਰਾਂ ਹੁੰਦੀਆਂ ਨੇ, ਉਹ ਜਿਹੜੀਆਂ ਟਰਾਂਸਪਲਾਂਟ ਹੋ ਰਹੀਆਂ ਨੇ ਆਟੋਮੈਟਿਕ ਇਸ ਗਿਬਲੀ ਦੇ ਜ਼ਰੀਏ।